ਹਾਂਜੀ, ਸਵਾਗਤ ਹੈ Dr Maan Samrala 'ਚ ਤੁਹਾਡਾ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਆਯੁਰਵੈਦਿਕ ਪ੍ਰਮਾਣਿਤ ਤੇ ਪੁਰਾਤਨ ਗ੍ਰੰਥਾਂ ਦੇ ਉੱਤੇ ਕੰਮ ਕਰ ਰਹੇ ਹਾਂ। ਇਹਨਾਂ ਗ੍ਰੰਥਾਂ ਦੇ ਹਿਸਾਬ ਨਾਲ ਹੀ ਜਿਹੜੀਆਂ ਆਯੁਰਵੈਦਿਕ ਦਵਾਈਆਂ ਤਿਆਰ ਕਰਦੇ ਹਾਂ। ਤੇ ਹੁਣ ਅਸੀਂ ਕੁਝ ਇਹਨਾਂ ਦੇ ਜਿਹੜੇ ਪ੍ਰਮਾਣਿਤ ਫਾਰਮੂਲੇ ਨੇ, ਉਹ ਤੁਹਾਡੇ ਨਾਲ ਹਰ ਰੋਜ਼ ਸਾਂਝੇ ਕਰਿਆ ਕਰਾਂਗੇ, ਜਿਹੜੇ ਵੱਖ-ਵੱਖ ਰੋਗਾਂ ਦੇ ਉੱਤੇ ਵੱਖ-ਵੱਖ ਇਲਾਜਾਂ ਲਈ ਕੰਮ ਆਇਆ ਕਰਨਗੇ। ਤੁਸੀਂ ਇਸ ਚੈਨਲ ਨੂੰ ਧਿਆਨ ਨਾਲ ਸੁਣਨਾ ਤੇ ਆਪਣਾ ਜਿਹੜਾ ਹੈਗਾ ਇਹਦੇ ਉੱਤੇ ਤੱਥ ਦੱਸਣੇ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇਹ ਜਿੰਨੇ ਵੀ ਅਸੀਂ ਤੁਹਾਨੂੰ ਫਾਰਮੂਲੇ ਦੱਸਾਂਗੇ ਜੀ, ਇਹ ਗ੍ਰੰਥਾਂ ਦੇ ਹਿਸਾਬ ਨਾਲ ਜਿਹੜੇ ਹੈਗੇ ਨੇ ਉਹ ਤਿਆਰ ਕੀਤੇ ਹੁੰਦੇ ਨੇ। ਹਾਂਜੀ, ਅੱਜ ਗੱਲ ਕਰਦੇ ਆਪਾਂ ਜ਼ੁਕਾਮ ਦੀ। ਬਹੁਤ ਸੌਖਾ ਫਾਰਮੂਲਾ, 50 ਗ੍ਰਾਮ ਹਲਦੀ ਪੀਸ ਕੇ ਭੁੰਨ ਲੈਣੀ ਹੈ ਤੇ ਉਹਦੇ 'ਚ ਬਰਾਬਰ ਮਾਤਰਾ ਦੀ ਸ਼ੱਕਰ ਪਾ ਲੈਣੀ ਹੈ। ਸੌਣ ਲੱਗੇ 1 ਤੋਲਾ ਦੀ ਫੱਕੀ ਲੈ ਲੈਣੀ ਹੈ ਤੇ ਰਾਤ ਨੂੰ ਸਿਰਫ ਇਕੱਲਾ ਪਾਣੀ ਦਾ ਸੇਵਨ ਕਰਨਾ ਵਾ, ਹੋਰ ਕੋਈ ਚੀਜ਼ ਨਹੀਂ ਖਾਣੀ। ਇਹਦੇ ਨਾਲ ਜ਼ੁਕਾਮ ਦੇ ਵਿੱਚ ਆਰਾਮ ਆਊਗਾ। ਜੇ ਤੁਸੀਂ ਲਗਾਤਾਰ ਵਰਤੋਂਗੇ ਤਾਂ ਤੁਹਾਡਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਜਿਹੜਾ ਜ਼ੁਕਾਮ ਆਮ ਹੋ ਜਾਂਦਾ, ਉਹ ਠੀਕ ਹੋ ਜਾਊਗਾ।